ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Amritparsar. Amritparsar ਦੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਚੰਚਲ ਮਨੋਹਰ ਸਿੰਘ। ਅੱਜ ਅਸੀਂ ਇੱਕ ਅਜਿਹੇ ਮੁੱਦੇ ਤੇ ਗੱਲ ਕਰ ਰਹੇ ਹਾਂ, ਜਿਸ ਮੁੱਦੇ ਦਾ ਸਬੰਧ ਜੇ ਦੂਰ ਦੁਰਾਡੇ ਜਾਈਏ ਤਾਂ ਦੇਸ਼ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਤੇ ਉਸ ਦਾ ਪ੍ਰਭਾਵ ਹੋ ਸਕਦਾ ਹੈ। ਔਰ ਦੇਸ਼ ਦੀਆਂ ਪੋਲੀਟੀਕਲ ਪਾਰਟੀਆਂ ਦਾ ਜੋ ਫੰਡ ਇਕੱਠਾ ਕਰਨ ਦਾ ਤੇ ਉਹਨੂੰ ਖਰਚਣ ਦਾ ਜੋ ਤੌਰ ਤਰੀਕਾ ਹੈ, ਉਸ ਅਧੀਨ ਸਾਰੀਆਂ ਪੋਲੀਟੀਕਲ ਪਾਰਟੀਆਂ ਉੱਪਰ ਜਿਹੜਾ PMLA act ਹੈ, ਜਿਹਦੇ 'ਚ ਕਿ ਧਾਰਾ 70 ਦੇ ਅਧੀਨ ਮਨੀ ਲਾਂਡਰਿੰਗ ਤੇ ਕਰਪਸ਼ਨ ਦਾ ਜੋ ਦੋਸ਼ ਲੱਗਾ ਹੋਇਆ ਹੈ ਆਮ ਆਦਮੀ ਪਾਰਟੀ ਤੇ, ਉਹ ਸਾਰੀਆਂ ਪਾਰਟੀਆਂ ਦੇ ਫੰਡ ਇਕੱਠਾ ਕਰਨ ਅਤੇ ਉਹਨੂੰ ਕਿਵੇਂ ਉਹ ਖਰਚਦੇ ਨੇ, ਵਰਤਦੇ ਨੇ, ਉਹਦੇ ਅਧੀਨ ਉਹ ਆ ਸਕਦੀਆਂ। ਇਹ ਜੋ ਅਸੀਂ ਚਰਚਾ ਕਰ ਰਹੇ ਹਾਂ, ਇਸ ਚਰਚਾ ਰਾਹੀਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਦੇਸ਼ 'ਚ ਪਹਿਲੀ ਵਾਰੀ ਹੋਇਆ ਕਿ ਕਿਸੇ ਪੋਲੀਟੀਕਲ ਪਾਰਟੀ ਦੇ ਉੱਪਰ ਅਤੇ ਉਸ ਪਾਰਟੀ ਦੇ ਮੁਖੀ, ਯਾਨੀ ਕਿ ਜਿਵੇਂ ਕਨਵੀਨਰ ਹਨ ਆਮ ਆਦਮੀ ਪਾਰਟੀ ਦੇ arwindkejriwal ਜੀ, ਆਮ ਆਦਮੀ ਪਾਰਟੀ ਤੇ ਅਤੇ arwindkejriwal ਤੇ PMLA ਦੀ ਧਾਰਾ 70, ਮਨੀ ਲਾਂਡਰਿੰਗ ਤੇ ਕਰਪਸ਼ਨ ਦਾ ਕੇਸ ਦੀ ਚਾਰਜ ਸ਼ੀਟ ਕੱਲ੍ਹ ਦਿੱਲੀ ਕੋਰਟ, ਸਪੈਸ਼ਲ ਕੋਰਟ ਜੋ ਬਣੀ ਹੈ, ਉਹਦੇ 'ਚ ਸਬਮਿਟ ਕੀਤੀ ਗਈ ਹੈ ਅਤੇ ਕੋਰਟ ਨੂੰ ਈਡੀ ਨੇ, ਐਨਫੋਰਸਮੈਂਟ ਡਿਪਾਰਟਮੈਂਟ ਨੇ ਇਹ ਰਿਕੁਐਸਟ ਕੀਤੀ ਹੈ ਕਿ ਇਹਨਾਂ ਉੱਪਰ ਚਾਰਜ ਇਹ ਬਣਦੇ ਨੇ ਔਰ ਇਹਨਾਂ ਉੱਪਰ ਮੁਕੱਦਮਾ ਚਲਾਇਆ ਜਾਏ। ਜੋ ਇਸ ਨਾਲ arwindkejriwal ਦੀਆਂ ਮੁਸੀਬਤਾਂ ਆਉਣ ਵਾਲੇ ਸਮੇਂ 'ਚ ਹੋਰ ਵੱਧ ਗਈਆਂ, ਕਿਉਂਕਿ ਅੱਗੇ ਤਾਂ ਸਿਰਫ arwindkejriwal ਹੀ ਈਡੀ ਦੀ ਮਾਰ ਹੇਠਾਂ ਸਨ, ਜਿਹਦੇ 'ਚ ਉਹਨਾਂ ਦੀ ਜ਼ਮਾਨਤ ਵੀ ਹੋ ਗਈ। ਉਹ ਤਾਂ ਸੀਗਾ ਕੇਸ 100 ਕਰੋੜ ਰੁਪਏ ਦੀ ਰਿਸ਼ਵਤ ਦਾ। ਇਹ ਕੇਸ ਨਵਾਂ ਕੇਸ ਹੈ, ਚਾਹੇ ਇਹ ਉਸੇ ਕੇਸ ਦਾ ਹੀ ਹਿੱਸਾ ਹੈ, ਕਿਉਂਕਿ ਇਹ ਜੋ ਚਾਰਜ ਸ਼ੀਟ ਪੇਸ਼ ਕੀਤੀ ਹੈ, ਇਹ 8ਵੀਂ ਚਾਰਜ ਸ਼ੀਟ ਹੈ ਔਰ ਇਹਦੇ ਵਿੱਚ ਬੜੀ ਸਪਸ਼ਟ ਗੱਲ ਕਹੀ ਗਈ ਹੈ ਕਿ ਇਸ ਜਿਹੜਾ ਸ਼ਰਾਬ ਦੀ ਐਕਸਾਈਜ਼ ਦਾ 2021-2022 ਦਾ ਕੇਸ ਹੈ, ਇਸ ਦੇ ਮੁੱਖ ਸਾਜ਼ਿਸ਼ ਘਾੜਾ arwindkejriwal, Manish Sisodia ਅਤੇ ਕੇ ਕਵਿਤਾ ਹਨ। ਕੇ ਕਵਿਤਾ ਤੁਹਾਨੂੰ ਪਤਾ ਹੈ ਕਿ ਉਹ ਪਹਿਲਾਂ ਹੀ ਜੇਲ੍ਹ ਵਿੱਚ ਹੈ। ਉਹ ਤੇਲੰਗਾਨਾ ਦੇ ਸਾਬਕਾ ਮੁੱਖ ਮੰਤਰੀ ਕੇ ਚੰਦਰਾ ਸ਼ੇਖਰ ਰਾਓ ਦੀ ਬੇਟੀ ਹੈ। ਉਹ ਐਮਐਲਏ ਸੀਗੀ, ਤੇਲੰਗਾਨਾ 'ਚ ਐਮਐਲਏ ਸੀ। ਉਹ ਹੁਣ ਇਸ ਵੇਲੇ ਜੇਲ੍ਹ 'ਚ ਹੈ, ਉਸ ਦੀ ਜ਼ਮਾਨਤ ਨਹੀਂ ਹੋ ਰਹੀ। ਉਸ ਦੀ ਜ਼ਮਾਨਤ ਹੇਠਲੀਆਂ ਕਚਹਿਰੀਆਂ ਚੋਂ ਰਿਜੈਕਟ ਕਰਤੀ। ਹੁਣ ਸਵਾਲ ਇਹ ਪੈਦਾ ਹੋਵੇਗਾ ਕਿ ਇਹ ਜੋ ਕੇਸ ਦੀ ਚਾਰਜ ਸ਼ੀਟ ਹੈ, ਇਸ ਵਿੱਚ ਈਡੀ ਨੇ ਬੜਾ ਕਲੀਅਰ ਕਿਹਾ ਕਿ arwindkejriwal ਨੇ ਇਨਵੈਸਟੀਗੇਸ਼ਨ ਵਿੱਚ ਉਹਨਾਂ ਨਾਲ ਸਹਿਯੋਗ ਨਹੀਂ ਦਿੱਤਾ। ਸਹਿਯੋਗ ਕਿਵੇਂ ਨਹੀਂ ਦਿੱਤਾ? ਕਿਉਂਕਿ ਉਹਨਾਂ ਦੀ ਜਿਹੜੀ ਮੋਬਾਈਲ ਤੋਂ WhatsApp chat ਸੀਗੀ ਸ਼ਰਾਬ ਦੇ ਵਪਾਰੀਆਂ ਨਾਲ, ਉਹ ਚੈਟ ਉਹਨਾਂ ਨੇ ਦਿਖਾਉਣ ਤੋਂ ਨਾ ਕੀਤੀ ਹੈ ਅਤੇ ਉਸ ਚੈਟ ਨੂੰ ਉਹਨਾਂ ਨੇ ਡਿਸਟਰੋਏ ਕਰਤਾ, ਯਾਨੀ ਡਿਲੀਟ ਕਰਤਾ। ਜਿਵੇਂ ਕਿ ਰੋਜ਼ਮਰਾ ਜ਼ਿੰਦਗੀ ਤੁਸੀਂ WhatsApp ਵਿੱਚ ਆਪਣੀ ਗੱਲਬਾਤ ਦੋਸਤਾਂ ਨਾਲ, ਮਿੱਤਰਾਂ ਨਾਲ, ਰਿਸ਼ਤੇਦਾਰਾਂ ਨਾਲ ਜਾਂ ਵਪਾਰ ਦੀਆਂ ਗੱਲਾਂ ਨੂੰ ਸ਼ਾਮ ਨੂੰ ਡਿਲੀਟ ਕਰ ਦਿੰਦੇ ਹੋ ਜਾਂ ਕਦੀ ਵੀ ਡਿਲੀਟ ਕਰ ਦਿੰਦੇ ਹੋ। ਤੋ ਇਹ ਜੋ ਉਹਨਾਂ ਨੇ ਕ੍ਰਿਮੀਨਲ ਕੇਸ ਬਣਾਇਆ, ਉਹਦਾ ਐਵੀਡੈਂਸ ਸੀਗਾ ਤੇ ਐਵੀਡੈਂਸ ਡਿਸਟਰੋਏ ਕੀਤਾ ਕੇਜਰੀਵਾਲ। ਪਰੰਤੂ ਇਹ ਫਿਰ ਚੈਟ ਜੋ ਹੋਈ ਹੈ, ਉਹ ਐਵੀਡੈਂਸ ਦਾ ਹਿੱਸਾ ਬਣਾਈ ਗਈ। ਉਹ ਚੈਟ ਕਿੱਥੋਂ ਲਈ ਹੈ? ਉਹ ਚੈਟ ਜਿਨ੍ਹਾਂ ਲੋਕਾਂ ਨਾਲ, ਸ਼ਰਾਬ ਦੇ ਵਪਾਰੀਆਂ ਨਾਲ ਕੇਜਰੀਵਾਲ ਨੇ ਚੈਟ ਕੀਤੀ WhatsApp ਤੇ, ਉਹਨਾਂ ਦੇ WhatsApp group ਵਿੱਚੋਂ, ਉਹਨਾਂ ਦੇ WhatsApp account ਵਿੱਚੋਂ ਉਸ ਚੈਟ ਨੂੰ ਪ੍ਰਿੰਟ ਰੂਪ ਵਿੱਚ ਲੈ ਕੇ ਇਸ ਕੇਸ ਦਾ ਐਵੀਡੈਂਸ ਬਣਾ ਦਿੱਤਾ। ਹੁਣ ਉਸ ਚੈਟ ਵਿੱਚ ਜੋ ਜੋ ਗੱਲਬਾਤ ਹੈ, ਉਹ ਹਲੇ ਜਨਤਕ ਨਹੀਂ ਹੋਈ, ਇੱਕ ਦੋ ਦਿਨਾਂ 'ਚ ਹੋ ਜਾਏਗੀ। ਅਸੀਂ ਫਿਰ ਇੱਕ ਸਟੋਰੀ ਜਿਹੜੀ ਵੀਡੀਓ ਬਣਾਵਾਂਗੇ, ਉਹਦੇ 'ਚ ਤੁਹਾਨੂੰ ਸਾਰੀਆਂ ਡਿਟੇਲ ਦੱਸਾਂਗੇ, ਕਿਉਂਕਿ ਇਹ ਮੈਂ ਜਿਹੜੀ ਵੀਡੀਓ ਬਣਾ ਰਿਹਾ, ਇਸ ਨੂੰ ਤੁਸੀਂ ਸਹਿਜ ਨਾਲ ਸਾਰੀ ਦੇਖਿਓ। ਇਹ ਬੜੀ ਦਿਲਚਸਪ ਡਿਵੈਲਪਮੈਂਟ ਹੈ ਕਿ ਕਿਵੇਂ ਇੱਕ ਮੁੱਖ ਮੰਤਰੀ, ਪਾਰਟੀ ਦਾ ਮੁਖੀ, ਕਨਵੀਨਰ ਤੇ ਪਾਰਟੀ ਸਾਰੇ ਹੀ ਇਸ ਵਿੱਚ ਦੋਸ਼ੀ ਹਨ ਤੇ ਦੋਸ਼ ਆਇਤ ਕਰਨ ਵਾਲੀ ਏਜੰਸੀ ਈਡੀ ਹੈ। ਤਾਂ ਹੁਣ ਇਸ ਨੂੰ ਅੱਗੇ ਚਲਾਉਂਦੇ ਹਾਂ ਕਿ ਇਹ ਜਿਹੜੀ ਇਹਨਾਂ ਨੇ ਇਹ ਦੋਸ਼ ਹੈ ਕਿ ਜੋ ਪੈਸਾ ਲਿਆ ਇਹਨਾਂ ਨੇ, ਉਹ ਗੋਆ ਦੀਆਂ ਚੋਣਾਂ 'ਚ ਲਗਾਇਆ ਗਿਆ ਤੇ ਹਵਾਲੇ ਰਾਹੀਂ ਉਹ ਗੋਆ ਭੇਜਿਆ ਗਿਆ। ਉਹ ਜਿਹੜੀ ਗੋਆ ਭੇਜਣ ਦੇ ਪੈਸੇ ਦੀ ਚੈਟ ਹੈ, ਉਹ ਹਵਾਲਾ ਵਾਲਿਆਂ ਦੇ ਮੋਬਾਈਲ ਵਿੱਚੋਂ ਵੀ ਈਡੀ ਨੇ ਲਿਫਟ ਕਰ ਲਿਆ ਐਵੀਡੈਂਸ ਸਾਰਾ। ਸੋ ਇਹ ਜੋ ਹੁਣ ਕੇਸ ਹੈ, ਇਸ ਨੇ ਕੇਜਰੀਵਾਲ ਨੂੰ ਹਰ ਤਰ੍ਹਾਂ ਆਪਣੀ ਜਕੜ ਵਿੱਚ ਲੈ ਲਿਆ। ਹੁਣ ਅਗਰ ਇਹ ਪ੍ਰੂਵ ਹੋ ਜਾਂਦਾ ਕਿ Aam Aadmi Party as a political party ਜਿਹਦੀ ਰਜਿਸਟ੍ਰੇਸ਼ਨ ਹੋਈ ਹੈ, ਜਿਵੇਂ ਬਾਕੀ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ ਉਹ ਰਜਿਸਟਰਡ ਹੁੰਦੀਆਂ ਨੇ, ਉਹਨਾਂ ਦਾ ਸੰਵਿਧਾਨ ਹੁੰਦਾ, ਉਹਨਾਂ ਦੇ ਆਫਿਸ ਬੀਅਰਰ ਹੁੰਦੇ ਨੇ, ਉਹਨਾਂ ਦੇ ਇਲੈਕਸ਼ਨਾਂ ਦਾ ਪੀਰੀਅਡ ਹੁੰਦਾ, ਕਦੋਂ ਹੋਣੀਆਂ ਵਗੈਰਾ ਵਗੈਰਾ, ਉਹਨਾਂ ਦਾ ਮਿਸ਼ਨ ਕੀ ਹੈ, ਉਹਨਾਂ ਦਾ ਏਜੰਡਾ ਕੀ ਹੈ ਵਗੈਰਾ, ਸਾਰਾ ਕੁਝ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਉਹ ਪਾਰਟੀ ਦੀ ਰਜਿਸਟ੍ਰੇਸ਼ਨ ਹੁੰਦੀ ਹੈ ਤੇ ਰਜਿਸਟ੍ਰੇਸ਼ਨ ਨੰਬਰ ਮਿਲ ਜਾਂਦਾ। ਹੁਣ ਸਵਾਲ ਹੈ ਕਿ ਇਸ ਕੇਸ ਵਿੱਚ ਆਮ ਆਦਮੀ ਪਾਰਟੀ ਨੂੰ ਈਡੀ ਨੇ ਇੱਕ ਕੰਪਨੀ ਦੇ ਤੌਰ ਤੇ ਲਿਆ ਤੇ ਉਹਦੇ ਅਗੇਂਸਟ ਚਾਰਜ ਸ਼ੀਟ ਪੇਸ਼ ਕੀਤੀ ਹੈ। ਜੇਕਰ ਇਹ ਚਾਰਜ ਸ਼ੀਟ ਰਾਹੀਂ ਜੋ ਦੋਸ਼ ਆਇਤ ਕੀਤੇ ਗਏ ਨੇ, ਲਗਾਏ ਗਏ ਨੇ ਅਤੇ ਉਹ ਐਵੀਡੈਂਸ ਨਾਲ ਪ੍ਰੂਫ ਹੋ ਜਾਂਦੇ ਨੇ ਕਿ ਵੀ ਪੈਸਾ ਆਇਆ ਔਰ ਹਵਾਲੇ ਰਾਹੀਂ ਗਿਆ, ਜੇ ਕੱਲ੍ਹ ਜਿਹੜੇ ਹਵਾਲੇ ਦਾ ਕੰਮ ਕਰਦੇ ਨੇ ਉਹ ਗਵਾਹ ਵਜੋਂ ਪੇਸ਼ ਹੋ ਗਏ ਤਾਂ ਐਵੀਡੈਂਸ ਸਟਰੋਂਗ ਐਵੀਡੈਂਸ ਹੈ, ਦੇਖੋ ਇਹਦੇ 'ਚ ਕੀ ਨਿਕਲਦਾ। ਤੋ ਜੇਕਰ ਇਸ ਕੇਸ ਵਿੱਚ ਆਮ ਆਦਮੀ ਪਾਰਟੀ ਦੀ ਮੈਂ ਗੱਲ ਕਰ ਰਿਹਾ, ਮੈਂ ਹਾਲੇ ਕੇਜਰੀਵਾਲ ਦੀ ਨਹੀਂ ਗੱਲ ਕਰ ਰਿਹਾ, ਮੈਂ ਕਿਸੇ ਲੀਡਰ ਦੀ ਨਹੀਂ ਗੱਲ ਕਰ ਰਿਹਾ, ਤਾਂ ਆਮ ਆਦਮੀ ਪਾਰਟੀ ਦੀ ਕੀ ਰਜਿਸਟ੍ਰੇਸ਼ਨ ਕੈਂਸਲ ਕੀਤੀ ਜਾਏਗੀ ਕਰਪਸ਼ਨ ਦੇ ਚਾਰਜ ਵਿੱਚ? ਉਹ ਜੋ ਐਕਸ਼ਨ ਲਿਆ ਜਾਣਾ ਹੈ ਉਹ ਇਲੈਕਸ਼ਨ ਕਮਿਸ਼ਨ ਦੇ ਘੇਰੇ ਚ ਆਉਂਦਾ ਹੈ, ਕਿਉਂਕਿ ਜੇਕਰ ਇਹ ਸਾਬਤ ਹੋ ਜਾਏ ਕਿ ਇਸ ਪਾਰਟੀ ਨੇ ਕਰਪਸ਼ਨ ਕੀਤੀ ਹੈ ਔਰ ਅਪਰਾਧਕ ਢੰਗ ਨਾਲ ਪੈਸਾ ਇਕੱਠਾ ਕੀਤਾ ਤੇ ਉਸ ਨੂੰ ਗੋਆ ਦੀਆਂ ਚੋਣਾਂ ਵਿੱਚ ਖਰਚਣ ਕਰਨ ਲਈ ਭੇਜਿਆ ਗਿਆ, ਤਾਂ ਇਸ ਪਾਰਟੀ ਦੀ ਜੇ ਰਜਿਸਟ੍ਰੇਸ਼ਨ ਕੈਂਸਲ ਹੋ ਸਕਦੀ ਹੈ ਤਾਂ ਫਿਰ ਇਹਨਾਂ ਦੇ ਐਮਐਲਏ, ਐਮਪੀ ਤੇ ਰਾਜ ਸਭਾ ਦੇ ਮੈਂਬਰਾਂ ਦਾ ਕੀ ਬਣੇਗਾ? ਇਹ ਜੋ ਕੇਸ ਹੁਣ ਈਡੀ ਨੇ 8ਵੀਂ ਚਾਰਜ ਸ਼ੀਟ ਪਾਈ ਹੈ, ਇਹ ਬੜਾ ਸੀਰੀਅਸ ਕੇਸ ਹੈ। ਇਸ ਨੂੰ ਬੜੇ ਧਿਆਨ ਨਾਲ ਸੁਣੋ ਤੇ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਜਿਹੜੀ ਗੱਲ ਮੈਨੂੰ ਨਹੀਂ ਸੀ ਪਤਾ, ਮੈਂ ਕਈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਕੀਲਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਮੈਨੂੰ ਸਮਝਾਇਆ, ਉਹਨਾਂ ਨੇ ਦੱਸਿਆ। ਉਹਦੇ ਵਿੱਚ ਇਹ ਹੈ ਕਿ ਲੌਂਗ ਰੇਂਜ ਵਿੱਚ, ਯਾਨੀ ਕਿ ਇਹ ਕੇਸ ਤਾਂ ਹੁਣ ਚੱਲੇਗਾ, ਕਿੰਨੇ ਸਾਲ ਚੱਲਦਾ ਹੈ, 1 ਸਾਲ ਚੱਲਦਾ ਹੈ, 2 ਸਾਲ ਚੱਲਦਾ ਹੈ, 2 ਸਾਲ ਬਾਅਦ ਜੇ ਸਿੱਧ ਹੋ ਜਾਂਦਾ ਕਿ ਵੀ ਆਮ ਆਦਮੀ ਪਾਰਟੀ ਨੇ ਰਿਸ਼ਵਤ ਦਾ ਪੈਸਾ ਲਿਆ, ਬਰਾਈਬ ਲਈ ਹੈ ਔਰ ਅਪਰਾਧਿਕ ਕੰਮ ਕੀਤਾ ਔਰ ਉਹਨੂੰ ਹਵਾਲੇ ਰਾਹੀਂ ਭੇਜਿਆ। ਇਹ ਵੀ ਹਵਾਲੇ ਰਾਹੀਂ ਪੈਸੇ ਭੇਜਣਾ ਵੀ ਅਪਰਾਧਿਕ ਕੰਮ ਹੈ। ਤਾਂ ਕੀ ਉਸ ਦੀ ਉੱਪਰ ਕੀ ਕਾਰਵਾਈ ਹੋਏਗੀ, ਇਹ ਕੋਰਟ ਦੱਸੇਗੀ ਔਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ। ਇਹ ਬੜੀ ਖਤਰੇ ਦੀ ਝੰਡੀ ਹੈ ਆਮ ਆਦਮੀ ਪਾਰਟੀ ਲਈ, ਕੇਜਰੀਵਾਲ ਲਈ ਅਤੇ ਆਮ ਆਦਮੀ ਪਾਰਟੀ ਦੇ ਹੋਰ ਲੀਡਰਾਂ ਲਈ। ਪਰ ਇਸ ਬਾਰੇ ਬਾਕੀ ਪੋਲੀਟੀਕਲ ਪਾਰਟੀਆਂ ਨੂੰ ਵੀ ਸੁਚੇਤ ਹੋਣਾ ਚਾਹੀਦਾ ਹੈ ਦੇਸ਼ ਦੀਆਂ, ਕਿ ਉਹ ਫੰਡ ਇਕੱਠਾ ਕਰਦੀਆਂ, ਫੰਡ ਅਪਰਾਧਿਕ ਢੰਗ ਨਾਲ ਇਕੱਠਾ ਕਰਦੀਆਂ। ਇਹਦੇ ਵਿੱਚ ਅੱਜ ਤਾਂ bjp ਰੂਲਿੰਗ ਪਾਰਟੀ ਹੈ, ਅੱਜ ਤੇ ਈਡੀ ਸਾਰਾ ਕੁਝ ਉਹਦੇ ਕਹਿਣੇ ਤੇ ਕੰਮ ਕਰ ਰਹੀ ਹੈ, ਤੇ ਕੱਲ ਜੇਕਰ ਕਿਤੇ ਉਹਨਾਂ ਨੂੰ ਆਪੋਜੀਸ਼ਨ ਵਿੱਚ ਬੈਠਣਾ ਪੈ ਗਿਆ ਤਾਂ ਜਿਹੜੀ ਵੀ ਰੂਲਿੰਗ ਪਾਰਟੀ ਹੋਏਗੀ, ਉਹ ਵੀ ਇਹੋ ਜਿਹੇ ਕੇਸ bjp ਤੇ, bjp ਪਾਰਟੀ ਤੇ ਬਣਾਉਣ ਦੀ ਕੋਸ਼ਿਸ਼ ਕਰੇਗੀ। ਕਿਉਂਕਿ ਇੱਥੇ ਇੱਕ ਬੜੇ ਮਹੱਤਵਪੂਰਨ ਮੈਂ ਐਗਜ਼ਾਮਪਲ ਦੇਣ ਲੱਗਾ। ਇਹ ਜਿਹੜਾ ਚੋਣ ਫੰਡ ਦੇ ਬੌਂਡ ਵਾਲਾ ਕੇਸ ਹੈ, ਬੌਂਡਸ, ਇਸ ਨੂੰ ਗੈਰ ਸੰਵਿਧਾਨਿਕ ਘੋਸ਼ਿਤ ਕਰ ਦਿੱਤਾ ਦੇਸ਼ ਦੀ ਸਰਵਉੱਚਤਮ ਅਦਾਲਤ ਸੁਪਰੀਮ ਕੋਰਟ ਨੇ। ਇਹ ਫੰਡ ਦੇਣ ਵਾਲੇ ਵੀ ਇਹਦੇ ਚ ਅਪਰਾਧੀ ਵੀ ਹਨ ਔਰ ਕਈ ਫਰਮਾਂ ਬੇਨਾਮੀ ਹਨ। ਸੋ ਇਹ ਆਮ ਆਦਮੀ ਪਾਰਟੀ ਉੱਪਰ ਜੋ ਕੇਸ ਬਣਾਇਆ ਜਾ ਰਿਹਾ ਹੈ, ਇਹ ਕੱਲ ਭਾਰਤੀ ਜਨਤਾ ਪਾਰਟੀ ਤੇ ਵੀ ਬਣਨ ਦੀ ਸੰਭਾਵਨਾ ਹੋ ਸਕਦੀ ਹੈ ਜੇ ਉਹ ਆਪੋਜੀਸ਼ਨ ਵਿੱਚ ਬੈਠੀ, ਜਿਹੜੀਆਂ ਕਿ ਚੋਣਾਂ ਹੁਣ ਹੋ ਰਹੀਆਂ 4 ਜੂਨ ਨੂੰ ਦਾ ਫੈਸਲਾ ਆ ਜਾਣਾ। ਸੋ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਚੁਕੰਨੇ ਹੋਣ ਦੀ ਲੋੜ ਹੈ ਕਿ ਉਹ ਕਿਸ ਤਰ੍ਹਾਂ ਕੋਈ ਅਪਰਾਧਿਕ ਗਤੀਵਿਧੀ ਵਿੱਚ ਆਪਣੀ ਪਾਰਟੀ ਨੂੰ ਇਨਵੋਲਵਡ ਨਾ ਕਰਨ, ਕਿਉਂਕਿ ਇਹ ਵੀ ਫੈਸਲਾ ਹੋਏਗਾ ਕਿ ਜੇਕਰ ਪਾਰਟੀ ਦੀ ਰਜਿਸਟ੍ਰੇਸ਼ਨ ਕੈਂਸਲ ਕਰ ਦਿੱਤੀ ਤੇ ਉਹਨਾਂ ਦੇ ਚੁਣੇ ਹੋਏ ਐਮਐਲਏ, ਐਮਪੀ ਦਾ ਕੀ ਬਣੇਗਾ। ਇਹਦੇ ਵਿੱਚ ਈਡੀ ਨੇ ਇੱਕ ਬੜਾ ਮਹੱਤਵਪੂਰਨ ਫੈਕਟ, ਐਵੀਡੈਂਸ ਕੇਜਰੀਵਾਲ ਦੇ ਅਗੇਂਸਟ ਲੱਭਿਆ। ਉਹ ਪ੍ਰੂਵ ਕਰਨਾ ਹਲੇ ਉਹਨਾਂ ਨੇ, ਕੋਰਟ 'ਚ ਕਰਨਗੇ, ਕਿ ਜਿਹੜੇ 5 ਸਟਾਰ ਹੋਟਲ ਵਿੱਚ ਕੇਜਰੀਵਾਲ ਠਹਿਰਿਆ ਸੀ ਇਲੈਕਸ਼ਨਾਂ ਤੋਂ ਬਾਅਦ, ਉਹਦੀ ਪੇਮੈਂਟ ਇੱਕ ਸ਼ਰਾਬ ਦੇ ਵਪਾਰੀ ਨੇ ਕੀਤੀ ਹੈ ਔਰ ਉਹ ਸ਼ਰਾਬ ਦਾ ਵਪਾਰੀ ਵੀ ਅਪਰਾਧੀ ਹੈ। ਤੋ ਕੇਜਰੀਵਾਲ ਲਈ ਕਈ ਸਵਾਲਾਂ ਦਾ ਜਵਾਬ ਦੇਣਾ ਬੜਾ ਕਠਿਨ ਹੋ ਜਾਂਦਾ। ਮੈਂ ਤੁਹਾਨੂੰ ਮਿਸਾਲ ਦਿੰਦਾ, ਮੈਂ ਕਿਉਂਕਿ ਪੰਜਾਬ ਕਵਰ ਕੀਤਾ ਬੜੇ ਲੰਬੇ ਸਮੇਂ ਤੱਕ, 40 ਸਾਲ। ਪੰਜਾਬ ਵਿੱਚ ਕੀ ਹੁੰਦਾ ਸੀ ਕਿ ਜਦੋਂ ਐਕਸਾਈਜ਼ ਪਾਲਿਸੀ, ਜਿਹੜਾ ਐਕਸਾਈਜ਼ ਲਿਕਰ ਮਾਫੀਆ ਕਹੀਏ ਜਾਂ ਲਿਕਰ ਦੇ ਠੇਕੇਦਾਰ ਕਹੀਏ, ਉਹ ਇਕੱਠੇ ਹੋ ਕੇ ਇੱਕ ਪਾਲਿਸੀ ਬਣਾ ਕੇ ਦਿੰਦੇ ਸੀ, ਜਿਹੜੀ ਸ਼ਰਾਬੀਆਂ ਦੇ ਐਂਟੀ ਹੁੰਦੀ ਸੀ, ਜਿਹੜੇ ਸ਼ਰਾਬ ਪੀਣ ਵਾਲੇ, ਪਰ ਉਹ ਠੇਕੇਦਾਰਾਂ ਦੇ ਹੱਕ ਦੀ ਪਾਲਿਸੀ ਹੁੰਦੀ ਸੀ ਕਿ ਉਹਨਾਂ ਨੂੰ ਵੱਧ ਤੋਂ ਵੱਧ ਪ੍ਰੋਫਿਟ ਹੋਵੇ। ਔਰ ਉਹਦੀ ਜੋ ਰਿਸ਼ਵਤ ਹੁੰਦੀ ਸੀ, ਜੋ ਮੈਂ ਆਪਣੇ ਕੰਨੀਂ ਸੁਣਦਾ ਰਿਹਾ ਤੇ ਚਰਚਾ ਵੀ ਹੁੰਦਾ ਰਿਹਾ, ਉਹ ਕਿਸੇ ਵੇਲੇ 200 ਕਰੋੜ ਹੁੰਦੀ ਸੀ, ਫਿਰ 500 ਕਰੋੜ ਹੋ ਗਈ। ਇਹ ਇੱਕ ਸਾਲ ਦੀ ਰਿਸ਼ਵਤ ਇੱਕ ਐਕਸਾਈਜ਼ ਪਾਲਿਸੀ ਤੇ ਜਦੋਂ ਮੁੱਖ ਮੰਤਰੀ ਸਾਈਨ ਕਰਦਾ ਤੇ ਉਹ ਮਿਲਦਾ। ਫਿਰ ਉਹ ਪਿੱਛੇ ਜਿਹੇ 1000 ਕਰੋੜ ਦੀ ਹੋ ਗਈ, ਯਾਨੀ ਕਿ ਇੱਕ ਮੁੱਖ ਮੰਤਰੀ 5000 ਕਰੋੜ ਰੁਪਇਆ ਤਾਂ ਉਹਨੂੰ ਸਿੱਧਾ ਸ਼ਰਾਬ ਦੀ ਪਾਲਿਸੀ ਚੋਂ ਕਮਾ ਲੈਂਦਾ ਆਪਣੀ 5 ਸਾਲ ਦੀ ਟਰਮ ਦਾ। ਉਹ ਸੰਭਾਲਣਾ ਵੀ ਔਖਾ ਹੁੰਦਾ, ਫਿਰ ਉਹ ਵਿਦੇਸ਼ਾਂ 'ਚ ਭੇਜਣਾ ਪੈਂਦਾ ਹਵਾਲੇ। ਤੁਸੀਂ ਦੇਖਿਆ ਵੀ ਕਈ ਮੁੱਖ ਮੰਤਰੀਆਂ ਤੇ ਕੇਸ ਰਜਿਸਟਰ ਹੋਏ ਹੋਏ ਕਿ ਉਹਨਾਂ ਨੇ ਮਨੀ ਲਾਂਡਰਿੰਗ ਕੀਤੀ ਹੈ, ਉਹਨਾਂ ਦੇ ਦੂਸਰੇ ਦੇਸ਼ਾਂ 'ਚ ਬੈਂਕ ਅਕਾਊਂਟ ਲੱਭ ਗਏ ਫੈਮਿਲੀ ਮੈਂਬਰਾਂ ਨੇ, ਤੇ ਕੁਝ ਨੇ ਵਿਦੇਸ਼ਾਂ 'ਚ ਮਕਾਨ ਵੀ ਖਰੀਦੇ, ਜਾਇਦਾਦਾਂ ਵੀ ਖਰੀਦੀਆਂ। ਔਰ ਇੱਕ ਹੋਰ ਪੋਲੀਟੀਕਲ ਪਾਰਟੀ ਹੈ, ਉਸ ਨੇ ਪਾਰਕਿੰਗ ਲਾਟ ਖਰੀਦੇ ਨਿਊਯਾਰਕ 'ਚ ਦੋ। ਅਤੇ ਇਸ ਤਰ੍ਹਾਂ ਕਈ ਜੋ ਪੈਸਾ ਸ਼ਰਾਬ ਰਾਹੀਂ ਇਕੱਠਾ ਹੁੰਦਾ। ਔਰ ਮੈਂ ਤੁਹਾਨੂੰ ਇੱਕ ਬੜੀ ਵਧੀਆ ਐਗਜ਼ਾਮਪਲ ਦੇ ਰਿਹਾ ਕਿ ਮੌਰੀਆ ਸ਼ੈਰੇਟਨ 'ਚ ਇੱਕ ਮੁੱਖ ਮੰਤਰੀ ਜਾ ਕੇ ਕਮਰਾ ਲੈ ਲੈਂਦਾ। ਸ਼ਰਾਬ ਦੇ ਠੇਕੇਦਾਰ ਮੌਰੀਆ ਸ਼ੈਰੇਟਨ ਵਿੱਚ ਇੱਕ ਮੁੱਖ ਮੰਤਰੀ ਨੂੰ ਕਮਰਾ ਲੈ ਕੇ ਦੇ ਦਿੰਦੇ ਸੀ। ਉਸ ਕਮਰੇ ਦਾ ਕਿਰਾਇਆ 1 ਲੱਖ ਰੁਪਏ ਰੋਜ਼ ਦਾ। ਸੋ ਉਹ ਜਿਹੜੀ ਐਕਸਾਈਜ਼ ਪਾਲਿਸੀ ਵਿੱਚ ਪੈਸਾ ਰਿਸ਼ਵਤ ਦੇ ਰੂਪ ਵਿੱਚ ਲਿਆ ਜਾਂਦਾ ਸੀ, ਉਸ ਨੂੰ ਕਾਲੇ ਬੈਗਾਂ 'ਚ ਭਰ ਕੇ, ਜਿਹੜੀਆਂ ਤੁਸੀਂ ਪੰਜਾਬ ਸਰਕਾਰ ਦੀਆਂ ਕਾਲੇ ਬੈਗਾਂ ਦੀਆਂ ਫਾਈਲਾਂ ਦੇਖੀਆਂ ਹੋਣੀਆਂ, ਜਿਨ੍ਹਾਂ 'ਚ ਜਾਂਦੀਆਂ ਨੇ, ਉੱਦਾਂ ਦੇ ਬੈਗਾਂ 'ਚ ਭਰ ਕੇ ਉਸ ਨੂੰ ਸਟੇਟ ਦੇ ਹੈਲੀਕਾਪਟਰਾਂ ਰਾਹੀਂ ਦਿੱਲੀ ਪਹੁੰਚਾਇਆ ਜਾਂਦਾ ਤੇ ਦਿੱਲੀ ਤੋਂ ਉਹ ਵੱਡੇ ਮੁੱਖ ਮੰਤਰੀ ਸਾਹਿਬ, ਉੱਚੇ ਲੰਬੇ ਕੱਦ ਵਾਲੇ, ਉਹਨਾਂ ਦੇ ਸ਼ੌਂਕ ਵੀ ਜਿਹੜੇ ਸੀਗੇ, ਸ਼ਾਹੀ ਸ਼ੌਂਕ ਸੀ ਉਹਨਾਂ ਦੇ, ਤਾਂ ਉੱਥੇ ਉਹ ਉਹਨਾਂ ਦੇ ਕਮਰੇ ਦਾ ਕਿਰਾਇਆ ਵੀ ਠੇਕੇਦਾਰੀ ਦਿੰਦੀ ਸੀ, ਲਿਕਰ ਲਾਬੀ ਵੀ ਦਿੰਦੀ। ਸੋ ਕੇਜਰੀਵਾਲ ਦੇ ਚੋਣ ਵਿੱਚ ਜੋ ਕਮਰਾ ਲਿਆ ਗਿਆ ਗੋਆ 'ਚ, ਉਹਦਾ ਵੀ ਕਿਰਾਇਆ ਉਸ ਅਪਰਾਧੀ ਸ਼ਰਾਬ ਦੇ ਵਪਾਰੀ ਨੇ ਦਿੱਤਾ। ਸੋ ਇਹ ਵੀ ਨਵੀਂ ਗੱਲ ਲੱਭ ਕੇ ਲਿਆਂਦੀ ਹੈ ਈਡੀ ਨੇ। ਸੋ ਇਸ ਕਰਕੇ ਮੈਂ ਇਹ ਕਹਿਣਾ ਕਿ ਈਡੀ ਦੀਆਂ ਇਹਨਾਂ ਲੱਭਤਾਂ ਨਾਲ ਜੋ ਨਵੇਂ ਸਿਰਿਓਂ ਉਹਨਾਂ ਨੇ ਲੱਭ ਕੇ ਲਿਆਂਦੀਆਂ, ਔਰ ਕਿਉਂਕਿ ਇਵੇਂ ਲੱਗ ਰਿਹਾ ਹੈ ਕਿ ਵੀ ਆਮ ਆਦਮੀ ਪਾਰਟੀ, ਜਿਹੜੀ ਕਿ ਕੇਜਰੀਵਾਲ ਬਾਰ-ਬਾਰ ਕਹਿੰਦਾ ਹੈ ਜਾਂ ਸੰਜੇ ਸਿੰਘ ਕਹਿੰਦਾ ਕਿ ਉਹ ਇਸ ਪਾਰਟੀ ਨੂੰ ਖਤਮ ਕਰਨਾ ਚਾਹੁੰਦਾ ਹੈ, ਦੇਸ਼ ਦਾ ਪ੍ਰਧਾਨ ਮੰਤਰੀ narendramodi ਜੀ, ਉਹ ਇਸ ਪਾਰਟੀ ਨੂੰ ਨਹੀਂ ਰਹਿਣ ਦੇਣਾ ਚਾਹੁੰਦੇ। ਤੋ ਉਹਨਾਂ ਦੇ ਇਹਨਾਂ ਦੋਸ਼ਾਂ ਵਿੱਚ ਇਹ ਜਿਹੜਾ ਉਹਦੇ ਤੇ ਉਹ ਲਾਉਂਦੇ, ਉਹਨਾਂ 'ਚ ਕੋਈ ਸੱਚਾਈ ਵੀ ਹੋ ਸਕਦੀ ਹੈ, ਕਿਉਂਕਿ ਇਹ ਕੇਸ ਬੜਾ ਗੰਭੀਰ ਹੈ, ਕਿਉਂਕਿ ਇਹ ਕੇਸ ਪੋਲੀਟੀਕਲ ਪਾਰਟੀ ਦੇ ਅਗੇਂਸਟ ਵੀ ਚਾਰਜ ਸ਼ੀਟ। ਹੁਣ ਇਹ ਚਾਰਜ ਸ਼ੀਟ ਪੋਲੀਟੀਕਲ ਪਾਰਟੀ ਦੇ ਵਿੱਚ ਅੱਠਵੀਂ ਚਾਰਜ ਸ਼ੀਟ ਵਿੱਚ ਕਿਉਂ ਆਇਆ? ਜਦੋਂ ਜ਼ਮਾਨਤ ਲਈ ਕੇਸ ਚੱਲ ਰਿਹਾ ਸੀ ਕੇਜਰੀਵਾਲ ਦਾ ਸੁਪਰੀਮ ਕੋਰਟ ਵਿੱਚ, ਦੋ ਜੱਜਾਂ ਦੀ ਪੀਠ ਸੀ, ਬੈਂਚ ਸੀ, ਉੱਥੇ ਜਦੋਂ ਈਡੀ ਆਰਗੂਮੈਂਟ ਈਡੀ ਦਾ ਵਕੀਲ ਕਰ ਰਿਹਾ ਸੀ ਤੇ ਉਹਨਾਂ ਨੇ ਕਿਹਾ ਕਿ ਇਹ ਪੈਸਾ ਗੋਆ ਦੀਆਂ ਚੋਣਾਂ 'ਚ ਖਰਚਿਆ ਗਿਆ ਔਰ ਹਵਾਲੇ ਰਾਹੀਂ ਉੱਥੋਂ ਭੇਜਿਆ ਗਿਆ। ਤਾਂ ਆਨਰੇਬਲ ਜੱਜ ਸਾਹਿਬ ਦੀ ਇੱਕ ਟਿੱਪਣੀ ਸੀ ਵੀ ਜੇ ਇਹ ਪੈਸਾ ਪਾਰਟੀ ਨੇ ਖਰਚਿਆ, ਚੋਣਾਂ 'ਚ ਖਰਚਿਆ, ਤੇ ਫਿਰ ਪਾਰਟੀ ਨੇ ਖਰਚਿਆ ਤੇ ਪਾਰਟੀ ਤੇ ਕੇਸ ਰਜਿਸਟਰ ਹੋਣਾ ਚਾਹੀਦਾ। ਸੋ ਉਸ ਤੋਂ ਹਿੰਟ ਮਿਲ ਗਿਆ ਈਡੀ ਨੂੰ ਕਿ ਵੀ ਇਹ ਵੀ ਹੋ ਸਕਦਾ ਕਿ ਕੋਈ ਜੱਜ ਸਾਹਿਬ ਨੇ ਇਹ ਨਹੀਂ ਕਿਹਾ ਵੀ ਤੁਸੀਂ ਕੇਸ ਰਜਿਸਟਰ ਕਰੋ ਪਾਰਟੀ ਦੇ, ਉਹਨਾਂ ਨੇ ਤਾਂ ਇੱਕ ਗੱਲ ਕੀਤੀ, ਟਿੱਪਣੀ ਦਿੱਤੀ ਵੀ ਤੁਸੀਂ ਕੇਸ ਕੇਜਰੀਵਾਲ ਤੇ ਕਿਉਂ ਰਜਿਸਟਰ ਕੀਤਾ, ਇਹਦਾ ਜਵਾਬ ਦਿਓ, ਉਹ ਜਵਾਬ। ਸੋ ਉੱਥੋਂ ਉਹਨਾਂ ਨੂੰ ਇੱਕ ਹਿੰਟ ਮਿਲ ਗਿਆ ਕਿ ਵੀ ਅਸੀਂ ਪੋਲੀਟੀਕਲ ਪਾਰਟੀ ਤੇ ਵੀ ਕੇਸ ਬਣਾ ਦਈਏ। ਤੋ ਇਹ ਜਿਹੜੀ ਅੱਠਵੀਂ ਚਾਰਜ ਸ਼ੀਟ ਹੈ, ਇਸ ਵਿੱਚ ਪਹਿਲੀ ਵਾਰੀ ਪਾਰਟੀ ਦੇਸ਼ ਵਿੱਚ ਇਤਿਹਾਸ ਕ੍ਰੀਏਟ ਹੋਇਆ ਕਿ ਕਿਸੇ ਪੋਲੀਟੀਕਲ ਪਾਰਟੀ ਉੱਪਰ FIR ਦਰਜ ਹੋਈ ਹੈ ਮਨੀ ਲਾਂਡਰਿੰਗ ਦੀ, ਕਰਪਸ਼ਨ ਦੀ। aamadamiparty, ਉਸ ਦੇ ਕਨਵੀਨਰ, ਉਸ ਦੇ ਮੁਖੀ arwindkejriwal ਜੀ ਵੀ ਇਹਦੇ ਦੋਸ਼ ਲੱਗੇ ਨੇ ਅਪਰਾਧ ਦੇ ਇਸ ਚਾਰਜ ਸ਼ੀਟ ਵਿੱਚ। ਸੋ ਇਹ ਹੁਣ ਦੇਖਿਆ ਜਾਏਗਾ ਕਿ ਇਸ ਤੋਂ ਬਾਅਦ ਹੁਣ ਹੁੰਦਾ ਕੀ ਹੈ। ਕੇਜਰੀਵਾਲ ਦੀ ਪਾਰਟੀ ਵੀ ਹੁਣ ਖਤਰੇ 'ਚ ਹੋ ਗਈ ਹੈ। ਸੋ ਇਹ ਜੋ ਤੱਥ ਮੈਂ ਤੁਹਾਡੇ ਸਾਹਮਣੇ ਲਿਆ ਕੇ ਰੱਖੇ, ਘੋਖ ਕੇ ਰੱਖੇ, ਹੋਰ ਤੱਥ ਮਿਲਣਗੇ ਤਾਂ ਅਗਲੀ ਹੋਰ ਵੀਡੀਓ ਲਿਆਵਾਂਗੇ, ਬਣਾ ਕੇ ਤੁਹਾਡੇ ਨਾਲ ਸਾਂਝ ਪਾਵਾਂਗੇ। ਮੇਰੀ ਆਪ ਜੀ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਹੁਣ ਤੱਕ Amritparsar ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਇਸ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਔਰ ਇਹਦੀ ਬੈਲ ਆਈਕਨ ਯਾਨੀ ਦੀ ਘੰਟੀ ਦਬਾਓ ਤਾਂ ਜੋ ਵੀਡੀਓ ਸਿੱਧੀ ਉਸੇ ਵਕਤ ਤੁਰੰਤ ਤੁਹਾਡੇ ਤੱਕ ਅਪੜਦੀ ਹੋਵੇ ਅਤੇ ਇਸ ਨੂੰ ਤੁਸੀਂ ਆਪਣੇ ਮਿੱਤਰਾਂ ਸੰਬੰਧੀਆਂ ਨਾਲ ਸਾਂਝੀ ਕਰੋ। ਮੇਰੀ ਆਪ ਜੀ ਨੂੰ ਗੁਜ਼ਾਰਿਸ਼ ਹੈ ਕਿ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਆਜ਼ਾਦ ਪੱਤਰਕਾਰੀ ਦੀ ਜੋ ਇੱਕ ਚੰਗੀ ਵੰਨਗੀ ਹੈ, ਜਿਹੜੀ ਕਿ ਅਸੀਂ ਬਿਲਕੁਲ ਨਿਰਪੱਖ ਹੋ ਕੇ ਬਣਾਉਂਦੇ ਹਾਂ, ਉਸ ਦੀ ਲੋਕਾਂ ਨਾਲ ਸਾਂਝ ਪਏ। ਧੰਨਵਾਦ, ਸਤਿ ਸ੍ਰੀ ਅਕਾਲ।